ਜੋੜਿਆ ਗਿਆ ਹੈ। ਦੀਦਾਰ ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ।
ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ।
ਜੰਤ ਜੰਤ, ਪਿੱਛੇ ਕਰ ਲੈ ਯਾਰ। ਵਾਹਿਗੁਰੂ ਜੀ। ਬਾਬਾ ਸ਼ੇਖ ਜੀ ਦੇ ਮਹਾਨ ਨਗਰ ਕੀਰਤਨ ਦਾ ਆਯੋਜਨ ਕਰ ਦਿੱਤਾ ਗਿਆ ਹੈ।
ਸਤਿਗੁਰ ਸੇਵ ਸਭੈ ਫਲ ਪਾਈ। ਸਤਿਗੁਰ ਸੇਵ ਸਭੈ ਫਲ ਪਾਈ। ਸਤਿਗੁਰ ਸੇਵ ਸਭੈ ਫਲ ਪਾਈ। ਮਨਸਾ ਕਾ ਦਾਤਾ ਸਭ ਸੁਖ ਨਿਧਾਨ। ਮਨਸਾ ਕਾ ਦਾਤਾ ਸਭ ਸੁਖ ਨਿਧਾਨ। ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ। ਮਨ ਕਿਉ ਮੇਰਾ। ਮਨਸਾ ਕਾ ਦਾਤਾ ਸਭ ਸੁਖ ਨਿਧਾਨ। ਮਨਸਾ ਕਾ ਦਾਤਾ ਸਭ ਸੁਖ ਨਿਧਾਨ। ਅੰਮ੍ਰਿਤ ਦੀ ਸਾਰੀ ਕਾਟਕੀ ਤੇ ਲਾਵਣ ਮੇਰੀ ਭੁੱਖ। ਰੋਟੀ ਮੇਰੀ ਕਾਟਕੀ ਤੇ ਲਾਵਣ ਮੇਰੀ ਭੁੱਖ। ਰੋਟੀ ਮੇਰੀ ਕਾਟਕੀ।
ਸਾਡੇ ਉੱਤੇ ਕਰਮ ਕਮਾਓ ਪਾਤਸ਼ਾਹ, ਸਾਡੇ ਉੱਤੇ ਕਰਮ ਕਮਾਓ ਪਾਤਸ਼ਾਹ ਵਾਹਿਗੁਰੂ, ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ। ਮੰਜ਼ਿਲ ਪਹੁੰਚਾਓ ਪਾਤਸ਼ਾਹ, ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ ਵਾਹਿਗੁਰੂ, ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ ਵਾਹਿਗੁਰੂ, ਬੰਦਗੀ ਦੀ ਖੈਰ।
ਜੁਗ ਅਟਲ, ਭਗਤ ਵਛਲ, ਕਿਰਪਾ ਨਿਧਾਨ, ਕੋਟ ਬ੍ਰਹਮੰਡਾਂ ਦੇ ਮਾਲਕ, ਗੁਰ ਤਾ ਗੱਦੀ ਤੇ ਸੁਭਾਏਮਾਨ, ਸਰਵਰੇ ਕਾਇਨਾਤ, ਵਾਲੀਏ ਕੁਲ ਆਲਮ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਤਸ਼ਾਹ ਜੀ ਇਸ ਜਗਤ ਦੇ ਵਿੱਚ ਆਏ ਤੇ ਸਤਿਗੁਰ ਜੀ ਨੇ ਪਾਕ ਪਟਨ ਦੀ ਧਰਤੀ ਦੇ ਉੱਤੇ ਬਾਬਾ ਫਰੀਦ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਬਾਬਾ ਫਰੀਦ ਜੀ ਦੀ ਪਾਵਨ ਬਾਣੀ ਨੂੰ ਪ੍ਰਾਪਤ ਕੀਤਾ ਹੈ ਤੇ ਜੋ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਦਰਜ ਕਰ ਦਿੱਤੀ।
ਦਿਲ 'ਚ ਫਰੀਦ ਖੁਦਾ ਨੂੰ ਧਿਆਉਂਦਾ ਹੈ, ਦਿਲ 'ਚ ਫਰੀਦ ਖੁਦਾ ਨੂੰ ਧਿਆਉਂਦਾ ਹੈ।
ਪੰਜਾਬੀਆਂ ਨੂੰ ਡੁੱਬਣੋਂ ਬਚਾ ਲਿਆ, ਉਹ ਪ੍ਰਿਤਪਾਲ ਸਿੰਘ ਜੀ ਇੱਥੇ ਬੈਠੇ ਨੇ ਤੇ ਇਹਨਾਂ ਨੇ ਗੋਦੜੀ ਸਾਹਿਬ ਦਾ ਮਾਡਲ ਤਿਆਰ ਕੀਤਾ ਹੈ। ਸਾਰੀਆਂ ਸੰਗਤਾਂ ਦੇਖ ਕੇ ਵੀ ਆਈਆਂ ਨੇ ਤੇ ਆਸ਼ੀਸ਼ਪ੍ਰੀਤ ਸਿੰਘ ਨੂੰ ਆਪਣੇ ਕੰਪੀਟੀਸ਼ਨ ਸੀਗੇ, ਇਹ ਕਈ ਸਾਲਾਂ ਤੋਂ ਚੱਲਦੇ ਨੇ ਤੇ ਜੇਕਰ ਇਹਨਾਂ ਬੱਚਿਆਂ ਨੂੰ ਤੁਸੀਂ ਸਕੂਲ ਦੇ ਬੱਚਿਆਂ ਨੂੰ ਇੱਕ ਇੱਕ ਸ਼ਲੋਕ ਤੇ ਬੋਲਦਿਆਂ ਸੁਣ ਲਓ ਤੇ ਤੁਹਾਨੂੰ ਅਹਿਸਾਸ ਹੋਏਗਾ ਕਿ ਬਹੁਤ ਵੱਡਾ 7000 ਦਾ ਔਰ ਥਰਡ ਪ੍ਰਾਈਜ਼ 5000 ਰੁਪਏ ਦਾ ਤੇ ਜੋ ਕੰਸੋਲੇਸ਼ਨ ਪ੍ਰਾਈਜ਼ ਹੈ ਉਹ 2100 ਰੁਪਏ ਦਾ।
ਇਸ ਲੜਕੀ ਜੋ 12ਵੀਂ ਕਲਾਸ ਵਿੱਚ ਪਲੱਸ 2 ਪੜ੍ਹਦੀ ਹੈ, ਫਸਟ ਇਨਾਮ ਜਿੱਤਿਆ ਇਸਨੇ, ਇਹਨੂੰ ਬਹੁਤ ਬਹੁਤ ਵਧਾਈ ਹੋਵੇ। Second prize Anjanveer Singh school, consolation prize. ਤਾੜੀ ਨਹੀਂ, ਜੈਕਾਰਾ ਬੋਲਣਾ ਹੈ। ਤੀਸਰਾ ਇਨਾਮ ਮਨਵੀਰ ਕੌਰ, 11ਵੀਂ ਕਲਾਸ, ਡਾਕਟਰ ਮਹਿੰਦਰ ਬਰਾੜ ਸਾਹਨੀ ਸਰਕਾਰੀ ਕੰਨਿਆ senior secondary school, consolation prize. ਫਤਿਹ। ਇਹ ਸੰਗਤ ਸਾਹਿਬ ਭਾਈ ਫੇਰੂ ਖਾਲਸਾ ਸੀਨੀਅਰ ਸੈਕੰਡਰੀ ਸਕੂਲ। ਆ ਜਾਓ ਬੱਚਿਓ। ਹੁਣ ਦੂਸਰੇ ਮੁਕਾਬਲੇ ਨੇ ਪ੍ਰਸ਼ਨ ਉੱਤਰ ਮੁਕਾਬਲੇ। ਮਨਦੀਪ ਕੌਰ, 11ਵੀਂ। ਹਰਮਨਦੀਪ ਕੌਰ, ਇਹ ਵੀ 12ਵੀਂ class, Baba Farid public school, second prize. ਅੱਗੇ ਮਨਵੀਰ ਕੌਰ, 11ਵੀਂ, ਦਸ਼ਮੇਸ਼ ਪਬਲਿਕ ਸਕੂਲ। ਨੈਕਸਟ ਕੋਮਲਪ੍ਰੀਤ ਕੌਰ, 8ਵੀਂ ਕਲਾਸ, ਪ੍ਰਾਈਜ਼। ਵਾਹ, ਸ਼ਾਬਾਸ਼ ਬੱਚਿਓ, ਭਗਤੇ ਤੋਂ ਆਏ ਜੀ। ਸੈਕਿੰਡ, ਦੂਸਰੇ ਨੰਬਰ ਪਬਲਿਕ ਸਕੂਲ।
ਬੋਲੇ ਸੋ ਨਿਹਾਲ।
ਸੈਕਿੰਡ ਨੰਬਰ ਤੇ ਇੱਕ ਹੋਰ ਲੜਕੀ ਬਰੈਕਟਡ ਹੈ, ਜਿਸ ਦਾ ਨਾਮ ਹੈ ਨਿਤਨੇਮ ਕੌਰ, ਪਲੀਜ਼।
ਬੋਲੇ ਸੋ ਨਿਹਾਲ।
ਕਰਨਦੀਪ ਬਰਗਾੜੀ, ਥਰਡ ਪ੍ਰਾਈਜ਼।
ਬੋਲੇ ਸੋ ਨਿਹਾਲ।
ਇਹ ਸਾਰੀ ਸ਼ਬਦ ਦੀ ਟੀਮ ਹੈ, ਇਹ ਫਸਟ ਟੀਮ ਆਈ ਹੈ।
ਬੋਲੇ ਸੋ ਨਿਹਾਲ।
ਬਣਾਇਆ ਜਾਣਾ ਹੈ ਤੇ ਇਹਦੇ ਵੱਲੋਂ ਤੇ ਇਹਦੇ ਪਰਿਵਾਰ ਵੱਲੋਂ ਇਹ ਆਫਰ ਹੈ ਕਿ ਜਿਹੜਾ ਇਹ ਲੱਖ ਰੁਪਏ ਦਾ ਅਵਾਰਡ ਹੈ, ਕਮਾਲ ਦੀ ਗੱਲ ਹੈ। ਲੋਕਾਂ ਦਾ ਜਜ਼ਬਾ ਦੇਖੋ, ਲੋਕਾਂ ਦਾ ਪਿਆਰ ਦੇਖੋ। ਕਹਿੰਦਾ ਜਿਹੜਾ ਇਹ ਪਿਆਰ ਹੈ, ਜਿਹੜਾ ਇਨਾਮ ਮਿਲਣਾ, ਇਹਨੂੰ ਸਵਾਇਆ ਕਰਕੇ ਉਹਨਾਂ ਨੇ ਮੈਨੇਜਮੈਂਟ ਨੂੰ ਦਿੱਤਾ ਹੈ ਕਿ ਹੜ੍ਹ ਪੀੜਤਾਂ ਵਾਸਤੇ ਇਸ ਨੂੰ ਦਿੱਤਾ ਜਾਏ। ਇਹ ਇੱਕ ਬਹੁਤ ਵੱਡੀ ਗੱਲ ਹੈ, ਸਾਨੂੰ ਮਾਣ ਹੈ ਕਿ ਇਸ
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਰਦਾਰ ਸਿਮਰ ਜੀ ਦੇਖੋ, ਪਲੀਜ਼ ਅੱਗੇ ਆਓ ਜੀ ਸਰਦਾਰ ਜੀ। ਹਾਂ, ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਕ੍ਰੈਡਿਟ ਸਾਡੇ ਪ੍ਰਧਾਨ ਜੀ ਨੂੰ ਜਾਂਦਾ ਹੈ ਕਿ ਇਹ ਪਹਿਲਾਂ ਇਨਾਮ 1 ਲੱਖ ਦਾ ਹੋਇਆ ਕਰਦਾ ਸੀ ਤੇ ਹੁਣ ਇਸ ਸਾਲ ਤੋਂ ਇਹ 2 ਲੱਖ ਦਾ, ਜਿਹੜਾ ਦੂਸਰਾ ਇਨਾਮ ਹੈ 50,000 ਦਾ ਹੁੰਦਾ ਸੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਨਾਲ ਹੀ ਅਸੀਂ ਬੇਨਤੀ ਕਰਦੇ ਹਾਂ ਮੇਜਰ ਵਰੁਣ ਜੀ ਨੂੰ, ਜੋ ਐਸਡੀਐਮ ਨੇ, ਕਿਰਪਾ ਕਰਕੇ ਉਹ ਵੀ ਆ ਜਾਣ। ਨਾਲ ਹੀ ਅਸੀਂ ਬੇਨਤੀ ਕਰਦੇ ਹਾਂ ਸ਼੍ਰੀ ਸੰਦੀਪ ਜੀ ਨੂੰ, ਜੋ ਐਸਡੀਐਮ ਨੇ।
ਬੋਲੇ ਸੋ ਨਿਹਾਲ।
ਸ਼੍ਰੀ ਸੂਰਜ ਕੁਮਾਰ ਜੀ, ਐਸਡੀਐਮ ਕੋਟਕਪੂਰਾ ਜੈਤੋ, ਪਲੀਜ਼ ਉਹ ਵੀ ਆ ਜਾਣ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ, ਅੱਜ ਤੁਹਾਨੂੰ ਬਾਬੇ ਦੇ ਮੇਲੇ ਤੇ ਸਨਮਾਨਿਤ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸ਼ੁਕਰਾਨਾ ਹੀ ਕਰਨਾ ਚਾਹੁੰਦੇ ਹਾਂ ਅਸੀਂ ਕਿ ਕੋਈ ਲਫ਼ਜ਼ ਹੀ ਹੈ ਨਹੀਂ ਗੇ, ਯਾਨੀ ਕਿ ਇਹਦੇ ਬਾਰੇ ਕੁਝ ਕਹੀਏ ਯਾਨੀ ਕਿ ਕੋਈ ਲਫ਼ਜ਼ ਨਹੀਂ ਨਿਕਲਦੇ ਕਿ ਇੰਨੀ ਦਾਤ, ਯਾਨੀ ਕਿ ਇੰਨੀ ਵੱਡੀ ਦਾਤ ਸਾਨੂੰ ਮਿਲ ਗਈ ਆ। ਯਾਨੀ ਕਿ ਇਹ ਚੀਜ਼ਾਂ ਜਿਹੜੀਆਂ ਨਾ ਪੈਸਿਆਂ ਜਾਂ ਤੋਲੀਆਂ ਨਹੀਂ ਜਾ ਸਕਦੀਆਂ, ਆਪਾਂ ਜਿਹੜਾ ਨਾ ਮਟੀਰੀਅਲ ਨਾਲ ਤੋਲ ਲਈਏ, ਪਰ ਇਹ ਸਾਡੇ ਜਿਹੜਾ ਅੰਦਰ ਬੈਠਾ ਉਹਨੂੰ ਹੀ ਪਤਾ ਵਾ ਕਿ ਕਿੰਨੀ ਖੁਸ਼ੀ ਹੈਗੀ ਆ, ਮਾਣ ਵਾਲੀ ਗੱਲ ਹੈਗੀ ਆ। ਹਉਮੈ ਨਾ ਆ ਜਾਵੇ ਕਈ ਵਾਰੀ ਨਾ, ਕੋਈ ਚੀਜ਼ ਯਾਨੀ ਕਿ ਇੱਕਦਮ ਵੱਡੀ ਹੱਥ ਦੇ ਵਿੱਚ ਆ ਜਾਵੇ ਤਾਂ ਬੰਦੇ ਦਾ ਯਾਨੀ ਕਿ ਸਿਸਟਮ ਹਿੱਲ ਜਾਂਦਾ। ਉਹ ਵੀ ਅਸੀਂ ਪਰਮਾਤਮਾ ਅੱਗੇ ਜੋਦੜੀ ਕਰਦੇ ਹਾਂ ਕਿ ਉਹ ਨਾ ਹੋਵੇ, ਯਾਨੀ ਕਿ ਬਹੁਤ ਬਹੁਤ ਹੀ ਖੁਸ਼ੀ ਹੈਗੀ ਹੈ।
ਤੇ ਕਿਸ ਤਰ੍ਹਾਂ ਤੁਸੀਂ ਸੋਚਿਆ ਵੀ ਇਹ ਕਿਸ਼ਤੀਆਂ ਬਣਾਉਣੀਆਂ, ਕਿਉਂਕਿ
ਦੇਖੋ, ਆਈਡੀਆ ਮੈਂ ਅੱਗੇ ਵੀ ਕਹਿਣਾ ਹੁੰਦਾ ਵਾਂ ਕਿ ਜਦੋਂ ਪਰਮਾਤਮਾ ਨੇ ਚੰਗਾ ਕਾਰਜ ਕਰਵਾਉਣਾ ਹੈ ਨਾ, ਤੇ ਤੁਹਾਡੇ ਕੋਲ ਕਰਵਾਉਣਾ ਵਾ, ਜੇ ਤੁਹਾਡੀ ਡਿਊਟੀ ਲਾਈ ਹੈਗੀ ਆ ਤੇ ਉਹਨੇ ਕਰਵਾ ਹੀ ਲੈਣਾ ਵਾ। ਦਿਮਾਗ ਦੇ ਵਿੱਚ ਆਈਡੀਆ ਵੀ ਉਹਨੇ ਹੀ ਪਾਉਣਾ ਹੁੰਦਾ ਵਾ, ਕਿਉਂਕਿ ਦਿਮਾਗ ਹੈ ਨਾ ਮੈਮਰੀ ਕਾਰਡ ਹੀ ਹੈ ਕਿਸਮ ਦਾ, ਤੇ ਜੇ ਕੋਈ ਕਾਰਜ ਗਲਤ ਕਰਾਉਣਾ ਹੋਵੇ ਤਾਂ ਖਰਾਬ ਵੀ ਹੋ ਜਾਂਦੇ ਦਿਮਾਗ। ਇਹ ਪਰਮਾਤਮਾ ਦੀ ਬਖਸ਼ਿਸ਼ ਹੈਗੀ ਆ, ਪਰਮਾਤਮਾ ਨੇ ਹੀ ਕਰਵਾਇਆ, ਦਿਮਾਗ ਦੇ ਵਿੱਚ ਗੱਲ ਲਿਆਂਦੀ ਆ ਤੇ ਪਰਮਾਤਮਾ ਨੇ ਇੰਪਲੀਮੈਂਟ ਕਰਵਾਇਆ ਵਾ। ਮੈਂ ਇਹ ਤੋਂ ਜ਼ਿਆਦਾ ਕੁਛ ਨਹੀਂ ਕਹਿਣਾ ਚਾਹੁੰਦਾ ਕਿ
thank you ਜੀ, ਮਿਹਰਬਾਨੀ ਤੁਹਾਡੀ।
ਸਿੰਘ ਸਾਹਿਬ, ਅੱਜ ਕਿਹੜੇ ਕਿਹੜੇ ਅਵਾਰਡ ਦਿੱਤੇ ਗਏ ਔਰ ਕਿਹਨਾਂ ਕਿਹਨਾਂ ਨੂੰ ਦਿੱਤੇ ਗਏ ਆ?
ਦੇਖਿਓ, ਇੱਕ ਤਾਂ ਅਵਾਰਡ ਪਹਿਲਾਂ ਸੀ ਭਗਤ ਪੂਰਨ ਸਿੰਘ ਹੋਰਾਂ ਦਾ ਮਨੁੱਖਤਾ ਦੀ ਸੇਵਾ ਦਾ ਅਵਾਰਡ, ਫਿਰ ਹੁਣ ਬਾਬਾ ਫਰੀਦ ਦੇ ਨਾਲ ਹੀ ਦੇਣ ਲੱਗ ਪਏ। ਇਹ ਅਵਾਰਡ ਤਾਂ ਮਨੁੱਖਤਾ ਦੀ ਸੇਵਾ ਦਾ, ਜਿਹੜਾ ਸਰਦਾਰ ਹੋਰਾਂ ਨੂੰ, ਡਾਕਟਰ ਪ੍ਰਿਤਪਾਲ ਸਿੰਘ ਹੋਰਾਂ ਨੂੰ ਸਰਬਸੰਮਤੀ ਦੇ ਨਾਲ ਸਭਾ ਨੇ ਚੁਣਿਆ। ਜਿਹੜੀ ਬਾਬਾ ਫਰੀਦ ਸੁਸਾਇਟੀ ਹੈ ਨਾ, ਗੁਰਦੁਆਰਾ ਗੋਦੜੀ ਸਾਹਿਬ ਸੁਸਾਇਟੀ ਹੈ, ਟਿੱਲਾ ਸਾਹਿਬ ਸੁਸਾਇਟੀ ਹੈ, ਇਹ ਯੂਨੈਨੀਮਸਲੀ ਫੈਸਲਾ ਹੋਇਆ। ਬੜੇ ਨਾਂ ਆਏ ਸੀ, ਬੜੀਆਂ ਲਿਸਟਾਂ ਆਈਆਂ ਸੀਗੀਆਂ, ਬੁਰਾ ਲੱਗਦਾ ਮੈਂ ਕਿਸੇ ਦੇ ਨਾਂ ਲਵਾਂ। ਔਰ ਜਿਹੜਾ ਦੂਸਰਾ ਨਾਂ ਹੈ, ਉਹ ਸਰਦਾਰ ਇੰਦਰਜੀਤ ਸਿੰਘ ਹੋਰਾਂ ਦੇ ਖਾਲਸਾ ਜੀ ਦੇ, ਜਿਹੜੇ ਇਹਨਾਂ ਦੇ ਫਾਊਂਡਰ ਪ੍ਰਧਾਨ ਸੀਗੇ ਸਭਾਵਾਂ ਦੇ, ਜਿਨ੍ਹਾਂ ਦੇ ਉਪਰਾਲੇ ਨਾਲ ਹੀ ਅੱਜ ਆਹ ਸਭ ਕੁਝ ਬਣਿਆ ਹੈ, ਉਹਨਾਂ ਦੀ ਮਿਹਨਤ ਨਾਲ ਬਣਿਆ। ਉਹ ਯਾਦਗਾਰੀ ਅਵਾਰਡ ਇਸ ਸੁਸਾਇਟੀ ਵਾਲੇ ਕਹਿੰਦੇ ਸੀਗੇ, ਮੈਂ ਇਹਦੇ ਖਿਲਾਫ ਸੀ। ਇਹ ਸਾਰੇ ਕਹਿੰਦੇ ਕਿ ਨਹੀਂ, ਇਹ ਜ਼ਰੂਰ ਦੇਣਾ ਚਾਹੀਦਾ ਆਪਾਂ ਨੂੰ। ਉਹ ਦੂਸਰਾ ਉਹਨਾਂ ਦਾ ਯਾਦਗਾਰੀ ਅਵਾਰਡ ਹੈ। ਉਹ ਯਾਦਗਾਰੀ ਅਵਾਰਡ ਜਿਹੜਾ, ਉਹ ਤਾਂ ਸੁਸਾਇਟੀ ਤੇ ਸਮਾਜ ਦੀ ਸੇਵਾ ਕਰਨ ਵਾਲਿਆਂ ਨੂੰ ਹੀ ਮਿਲ ਸਕਦਾ। ਪਹਿਲਾ ਅਵਾਰਡ ਤਾਂ ਜਿਹੜਾ ਇਹਨਾਂ ਨੂੰ ਦਿੱਤਾ ਗਿਆ ਹੈ। ਲੇਕਿਨ ਜਿਹੜਾ ਦੂਸਰਾ ਅਵਾਰਡ ਹੈ, ਉਹਦਾ ਜਿਹੜਾ ਦਾਇਰਾ ਹੈ, ਉਹ ਖੁੱਲ੍ਹਾ ਹੈ। ਉਹ ਸਪੋਰਟਸਮੈਨ ਨੂੰ ਜਾਂ ਕੋਈ ਬੱਚੇ ਆਪਣੇ ਸਕਾਲਰ ਹੈ ਉਹਨਾਂ ਨੂੰ ਜਾਂ ਲਿਖਾਰੀਆਂ ਨੂੰ ਵੀ ਇਹ ਕਿਸੇ ਨੂੰ ਦਿੱਤਾ ਜਾ ਸਕਦਾ ਜਿਹਦੇ ਤੇ ਸਭਾ ਦੀ ਰਜ਼ਾਮੰਦੀ ਹੋ ਜੇ। ਉਹ ਫੈਸਲਾ ਵੀ ਸਰਬਸੰਮਤੀ ਨਾਲ ਹੋਇਆ ਕਿ ਇਹ ਜਿਹੜਾ ਸਪੋਰਟਸ ਇਵੈਂਟ ਹੈ, ਉਹਦੇ 'ਚ ਇੰਨੀ ਵੱਡੀ ਜਿਹੜੀ ਪ੍ਰਾਪਤੀ ਹੈ, ਆਪਣੇ ਫਰੀਦਕੋਟ 'ਚ ਨਹੀਂ ਸੀ ਹੈ। ਇਹਦੇ ਕੋਲੇ ਵਰਲਡ ਕੱਪ ਦੇ ਗੋਲਡ ਮੈਡਲ ਵੀ ਹੈ। ਏਸ਼ੀਆ ਕੱਪ ਤੋਂ ਉੱਤੇ ਇੱਕ ਵਰਲਡ ਕੱਪ ਹੁੰਦਾ ਹੈ।
ਆਪਣੇ ਸ਼ਹਿਰ ਦੀ ਧੀ ਵੀ ਹੈ।
ਹਾਂ, ਮਾਫੀ, ਉਹ ਵਰਲਡ ਕੱਪ ਦੇ ਇਹਨਾਂ ਕੋਲੇ ਅਵਾਰਡ ਹੈ। ਉਸ ਤੋਂ ਮਗਰੋਂ ਬਰਥ ਮਿਲਣੀ ਹੈ, ਓਲੰਪਿਕ ਹੈ, ਖੇਡ ਕੇ ਆਏ ਹੈ। ਓਲੰਪਿਕ ਪ੍ਰੈਜ਼ੈਂਟ ਕਰਨਾ, ਤੁਸੀਂ ਵੇਖੋ ਦੁਨੀਆ 'ਚ ਕਿੰਨੇ ਵੱਡੇ ਲੋਕ ਹੈ ਜਿਹੜੇ ਇਸੇ ਕੰਪੀਟੀਸ਼ਨ 'ਚ ਉਹ ਕਰਦੇ ਹੈ ਪਾਰਟੀਸਪੇਟ, ਕਿ ਇਹ ਬੱਚੀ ਨੇ ਜ਼ਰੂਰ ਲੈਣਾ ਗੋਲਡ ਮੈਡਲ ਓਲੰਪਿਕ 'ਚ। ਉਹ ਇਹ ਖੇਡ ਦਿਮਾਗ ਦੀ, ਉਂਗਲਾਂ ਦੀ, ਉਹਦਾ ਕੋਆਰਡੀਨੇਸ਼ਨ ਹੈ। ਦਿਮਾਗ ਨੇ ਫੈਸਲਾ ਕਰਨਾ, ਅੱਖਾਂ ਨੇ ਦੇਖ ਲਿਆ, ਜਦੋਂ ਕੋਆਰਡੀਨੇਟ ਕਰਨਗੀਆਂ, ਫ੍ਰੈਕਸ਼ਨ ਆਫ ਅ ਸੈਕਿੰਡ ਦਾ ਹੁੰਦਾ ਤੇ ਜ਼ਰਾ ਇੱਧਰ ਉੱਧਰ ਹੋ ਗਿਆ ਤੇ ਤੁਸੀਂ ਕਿੱਥੋਂ ਕਿੱਥੇ ਚਲੇ ਜਾਂਦੇ। ਜੋ ਮੈਂ ਪਹਿਲਾਂ ਵੀ ਐਡਰੈਸ ਕੀਤਾ ਹੈ, ਮੈਂ ਕਹਿੰਦਾ ਕਿ ਵਾਹਿਗੁਰੂ ਇਹਨੂੰ ਸਿਹਤ ਬਖਸ਼ੇ ਤੇ ਆਪਣੇ ਫਰੀਦਕੋਟ ਦਾ ਮਾਣ ਹੈ।
ਠੀਕ। ਤੁਸੀਂ ਜੋ ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਸਨਮਾਨਿਤ ਕੀਤਾ ਤੁਹਾਨੂੰ?
ਅੱਜ ਕਿਹੜਾ ਅਵਾਰਡ ਮਿਲਿਆ ਤੁਹਾਨੂੰ ਤੇ ਔਰ ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਹੋ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਬਾਬਾ ਫਰੀਦ ਜੀ ਦੇ ਦਿਨ ਤੇ ਮੈਨੂੰ ਬਾਬਾ ਫਰੀਦ ਕਮੇਟੀ ਵੱਲੋਂ ਇੱਕ ਅਵਾਰਡ ਦਿੱਤਾ ਗਿਆ ਹੈ। ਤੇ ਇਸ ਅਵਾਰਡ ਦਾ, ਕਿਉਂਕਿ ਮੈਂ ਹੁਣੇ ਕਹਿ ਚੁੱਕੀ ਹਾਂ ਕਿ ਮੈਨੂੰ ਹੁਣ ਸਟੇਜ ਤੇ ਵੀ ਮੈਂ ਅਨਾਉਂਸ ਸਰ ਨੇ ਕੀਤਾ ਸੀ ਕਿ ਮੈਂ ਇਹ ਫਲੱਡ ਦੇ ਵਿੱਚ ਦੇਣਾ ਪਸੰਦ ਕਰੂੰਗੀ ਇਹਦੇ ਸਵਾਇਆ ਪਾ ਕੇ, ਕਿਉਂਕਿ ਮੈਨੂੰ ਲੱਗਦਾ ਉੱਥੇ ਜ਼ਿਆਦਾ ਮਿਹਨਤ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਹੈ। ਉੱਥੇ ਜਿੰਨੇ ਵੀ ਲੋਕੀ ਹੈਗੇ ਆ, ਬਹੁਤ ਜ਼ਿਆਦਾ ਪੀੜਤਾ 'ਚ ਹੈ ਤੇ ਉਹਨਾਂ ਨੂੰ ਜ਼ਰੂਰ ਆਪਾਂ ਕੁਛ ਨਾ ਕੁਛ ਹੈਲਪ ਕਰਨੀ ਚਾਹੀਦੀ ਹੈ ਆਪਣੀ।
ਤੇ ਆਪਣੇ ਬਾਰੇ ਥੋੜਾ ਜਿਹਾ ਦੱਸ ਦਿਓ, ਜਿਹੜੇ ਲੋਕ ਤੁਹਾਨੂੰ ਪਹਿਲੀ ਵਾਰ ਦੇਖਦੇ ਆ, ਕਿੱਥੇ ਕਿੱਥੇ ਤੁਸੀਂ ਗੇਮ ਖੇਡ ਚੁੱਕੇ ਹੋ,
ਕਿਹੜੀ ਗੇਮ ਖੇਡਦੇ ਹੋ? ਮੈਂ ਰਾਈਫਲ ਸ਼ੂਟਰ ਹਾਂ ਤੇ ਮੈਂ ਹੁਣੇ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਦੋ ਗੋਲਡ ਪ੍ਰਾਪਤ ਕੀਤੇ ਹੈ ਤੇ ਹੁਣ ਜਲਦੀ ਇਸ ਸਾਲ ਦੇ ਐਂਡ ਦੇ ਵਿੱਚ ਸਾਡੀ ਵਰਲਡ ਚੈਂਪੀਅਨਸ਼ਿਪ ਹੁੰਦੀ ਹੈ ਤੇ ਮੈਂ ਹੁਣ ਉੱਥੇ ਪਾਰਟਿਸਿਪੇਟ ਕਰਨ ਜਾ ਰਹੀ ਹਾਂ।
ਅੱਜ ਖੁਸ਼ੀ ਮਹਿਸੂਸ ਕਰ ਰਹੇ ਹੋ ਆਪਣੇ ਸ਼ਹਿਰ ਦੇ ਵਿੱਚ ਹੀ ਮਾਣ ਮਹਿਸੂਸ
ਬਹੁਤ ਜ਼ਿਆਦਾ, ਕਿਉਂਕਿ ਬਾਬਾ ਫਰੀਦ ਜੀ ਦਾ ਸ਼ਹਿਰ ਹੈ ਤੇ ਉਹਨਾਂ ਦੇ ਅੱਜ ਇੰਨੇ ਵਧੀਆ ਅਵਸਰ ਤੇ ਮੈਨੂੰ ਇੰਨਾ ਵਧੀਆ ਸਨਮਾਨ ਕੀਤਾ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਆਪਣੇ ਸ਼ਹਿਰ 'ਚ।
क्या नाम है, आप कहाँ से आए हैं?
मैं ख्वाजा सलीम फरीदी साहब भी सज्जादा नशीन दरगाह हज़रत बाबा बहाउद्दीन बाबा फरीद रजबपुर यूपी से मैं यहाँ पर आया। बाबा फरीद आगमन पर्व में आज मैंने हाजिरी दी और यहाँ पर आकर मुझे बहुत ही अच्छा और महसूस होता है, क्योंकि जब 80 में मैं यहाँ तशरीफ लाया था अपने फादर के साथ, तो जब गुरुद्वारा गोदड़ी साहब की बुनियाद रखी थी तो यहाँ सिर्फ एक जंगल जंगल सा दिखाई देता था और आज उसको देखते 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 बहुत खुशहाली और एकता और भाईचारा हमें यहाँ पर दिखाई देता है। दुआ करता हूँ यहाँ के लोगों के लिए अमन अमान रहे, यहाँ पर खैर सलामती रहे और बाबा फरीद जी का आशीर्वाद और गुरु नानक जी का आशीर्वाद ऐसे ही इन लोगों पर बना रहे और इसी अंदाज से हम लोग यहाँ पर आते रहें और आपसी भाईचारे के साथ हम लोग आपस में इत्तेफाक और इत्तेहाद के साथ रहें।
हर साल आते हैं?
हर साल मैं हाजिर होता हूँ। मेरे फादर आते थे। गुरुद्वारा गोदड़ी साहिब की संग बुनियाद भी मेरे फादर ने 80 में रखी थी और 81 में प्रकाश भी मेरे फादर ने ही इसका करा था, गुरुद्वारा गोदड़ी साहिब, ख्वाजा राशिद फरीदी साहब।